ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਬੜੀਆਂ ਸੋਹਣੀਆਂ ਪਿਆਰੀਆਂ ਤੇ ਬੜੇ ਹੀ ਨਵੇਂ ਰੰਗਾਂ ਵਿੱਚ ਅੱਜ ਵਾਲੀਆਂ ਕਲੈਕਸ਼ਨ ਆਈਆਂ ਨੇ। ਇਹ ਸੂਟ ਜਦੋਂ ਪਹਿਲਾਂ ਆਏ ਸੀ ਤਾਂ ਇਹਦੇ ਵਿੱਚ ਕੁਛ ਆਪਸ਼ਨ ਜਿਹੜੀਆਂ ਸੀਗੀਆਂ ਨਹੀਂ ਹੈਗੀਆਂ ਸੀ, ਪਰ ਜਦੋਂ ਕਸਟਮਰ ਨੇ ਡਿਮਾਂਡ ਕੀਤੀ, ਸਾਰਿਆਂ ਨੂੰ ਇਹ ਸੂਟ ਬਹੁਤ ਪਸੰਦ ਆਏ ਕਿਉਂਕਿ ਪ੍ਰਾਈਸ ਬੜਾ ਅਫੋਰਡੇਬਲ ਜਿਹਾ ਹੈ, ਅਤੇ ਇਸ ਲਈ ਫਿਰ ਉਹਨਾਂ ਦੀ ਡਿਮਾਂਡ 'ਤੇ ਅਸੀਂ ਇਹਨਾਂ ਵਿੱਚ ਹੋਰ ਥੋੜ੍ਹੀਆਂ ਅਪਡੇਟਸ ਅਤੇ ਹੋਰ ਥੋੜ੍ਹੇ ਆਪਸ਼ਨ ਜਿਹੜੇ ਨੇ, ਕਲਰਸ ਨੇ, ਉਹ ਐਡ ਕੀਤੇ ਨੇ। ਅੱਜ ਜਿੰਨੇ ਵੀ ਕਲਰ ਨੇ ਮੋਸਟਲੀ ਨਿਊ ਨੇ, ਬਹੁਤ ਸੋਹਣੇ ਪ੍ਰਿੰਟ ਨੇ, ਚਾਹੇ ਉਹ ਛੋਟੇ ਛੋਟੇ ਫਲਾਵਰਿੰਗ ਪ੍ਰਿੰਟ ਵਾਲੇ ਨੇ ਜਾਂ ਫਿਰ ਬਰੋਡ ਪ੍ਰਿੰਟ ਵਾਲੇ ਨੇ। ਬਹੁਤ ਹੀ ਅੱਧੇ ਤੋਂ ਜ਼ਿਆਦਾ ਜਿਹੜੀਆਂ ਆਪਸ਼ਨ ਆਈਆਂ ਨੇ ਅੱਜ ਦੀ ਵੀਡੀਓ ਦੇ ਵਿੱਚ, ਉਹ ਸਾਰੀਆਂ ਹੀ ਨਵੀਆਂ ਆਪਸ਼ਨ ਨੇ, ਨਵੇਂ ਕਲਰ ਆਏ ਨੇ। ਅਤੇ ਬਾਕੀ ਇਹਨਾਂ ਦੇ ਰਿਗਾਰਡਿੰਗ ਅਗਰ ਤੁਸੀਂ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਹੋਇਆ। ਉਸ ਨੰਬਰ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਰਿਗਾਰਡਿੰਗ, ਚਾਹੇ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ, ਅਤੇ ਮੈਂ ਤੁਹਾਡੀ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਦਿਆਂਗੀ। ਇਹਨਾਂ ਦਾ ਪ੍ਰਾਈਸ ਤੇਰ੍ਹਾਂ ਸੌ ਪੰਜਾਹ ਰੁਪਏ, ਤੇਰ੍ਹਾਂ ਸੌ ਪੰਜਾਹ ਰੁਪਏ ਵਿੱਚ ਤੁਸੀਂ ਤਿੰਨ ਸੂਟ, ਕੋਈ ਵੀ ਤਿੰਨ ਸੂਟ ਬਾਏ ਕਰ ਸਕਦੇ ਹੋ। Cambric cotton, pure cambric cotton ਦਾ ਫੈਬਰਿਕ ਹੈ ਇਹਨਾਂ ਦਾ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਆਏਗੀ। ਬਾਟਮ ਸਭ ਦੀ ਪਲੇਨ ਹੈ। ਸ਼ਰਟ ਦਾ ਫੈਬਰਿਕ ਜਿਹੜਾ ਸਭ ਦਾ ਪ੍ਰਿੰਟਡ ਹੈ। ਸ਼ਰਟ ਦਾ ਫੈਬਰਿਕ ਤੇਰ੍ਹਾਂ ਸੌ ਪੰਜਾਹ ਰੁਪਏ ਫ੍ਰੀ ਸ਼ਿਪਿੰਗ ਚਾਰਜਸ ਇਹਦਾ ਪ੍ਰਾਈਸ ਹੈ। ਕਲਰ ਆਪਸ਼ਨ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਕਾਫੀ ਇਹਦੇ ਵਿੱਚ ਆਈਆਂ ਨੇ, ਅਤੇ ਇਸ ਲਈ ਕਿਉਂਕਿ ਕਸਟਮਰ ਪਸੰਦ ਕਰਦੇ ਨੇ, ਇਸ ਲਈ ਇਹਦੇ ਵਿੱਚ ਨਵੀਆਂ ਨਵੀਆਂ ਕਲਰ ਆਪਸ਼ਨ, ਨਵੇਂ ਨਵੇਂ ਡਿਜ਼ਾਈਨ ਅਸੀਂ ਐਡ ਕੀਤੇ ਨੇ। ਅਤੇ ਬਾਕੀ ਜੇਕਰ ਸਟੇਟਸ ਦੇਖਣਾ ਹੈ, ਨਵੀਆਂ ਨਵੀਆਂ ਅਪਡੇਟਸ ਦੇਖਣੀਆਂ ਨੇ, ਤਾਂ ਤੁਸੀਂ ਮੈਨੂੰ ਮੇਰੇ ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਜਿਹੜਾ ਮੇਰਾ ਸਟੇਟਸ ਹੈ ਉਹ ਤੁਹਾਨੂੰ ਸ਼ੋਅ ਹੋ ਜਾਏਗਾ। ਜਿਹੜੀਆਂ ਕਿ ਟਰੈਂਡੀ ਟਰੈਂਡੀ ਕਲੈਕਸ਼ਨਾਂ ਅੱਜ ਕੱਲ੍ਹ ਟਰੈਂਡ ਕਰ ਰਹੀਆਂ ਨੇ, ਉਹਨਾਂ ਦੇ ਬਾਰੇ ਵਿੱਚ ਮੈਂ ਹਮੇਸ਼ਾ ਹੀ ਸਟੇਟਸ 'ਤੇ ਬਹੁਤ ਜ਼ਿਆਦਾ ਅਪਡੇਟਸ ਕਰਦੀ ਹਾਂ ਅਤੇ ਤੁਹਾਨੂੰ ਉਹ ਜਿਹੜਾ ਉੱਥੇ ਸ਼ੋਅ ਹੋ ਜਾਏਗਾ। ਕਲੈਕਸ਼ਨ ਅੱਜ ਵਾਲੀਆਂ ਬਹੁਤ ਪਿਆਰੀਆਂ ਸੋਹਣੀਆਂ ਨੇ। ਵੀਡੀਓ ਛੋਟੀ ਜਿਹੀ ਆ, ਹਮੇਸ਼ਾ ਛੋਟੇ ਛੋਟੇ ਵੀਡੀਓ ਹੁੰਦੀਆਂ ਨੇ। ਕਲੈਕਸ਼ਨ ਪਸੰਦ ਆਈਆਂ ਤਾਂ ਲਾਈਕ ਜ਼ਰੂਰ ਕਰਨਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ, ਟਰੈਂਡੀ ਅਤੇ ਐਕਸਕਲੂਸਿਵ ਕਲੈਕਸ਼ਨਾਂ ਨਾਲ। Thank you for watching my video.